ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ vlog ਦੇ ਵਿੱਚ। ਤੇ ਅੱਜ ਆਪਾਂ ਆਏ ਆ ਇਟਲੀ ਦੇ ਰੋਮ ਸ਼ਹਿਰ ਦੇ ਏਅਰਪੋਰਟ ਫਿਮਚੀਨੋ ਦੇ ਵਿੱਚ। ਤੇ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਪਤਾ ਕੀ ਆ? ਕਈ ਆਪਣੇ ਭੈਣ ਭਰਾ ਜਿਹੜੇ ਨਵੇਂ ਆਉਂਦੇ ਨਾ ਪੇਪਰਾਂ ਦੇ ਉੱਤੇ, ਉਹ ਆ ਕੇ ਇੱਥੇ ਹੀ ਉਤਰਦੇ ਆ ਤੇ ਕਈ ਉਹਨਾਂ ਨੂੰ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ ਇੱਥੇ ਆ ਕੇ ਵੀ ਕਈ ਵਾਰੀ ਫਲਾਈਟ ਜਿਹੜੀ ਲਗਭਗ ਜ਼ਿਆਦਾਤਰ ਫਲਾਈਟਾਂ ਆਉਂਦੀਆਂ ਉਹ ਜਾਂ ਸਵੇਰ ਟਾਈਮ ਆਉਂਦੀ ਹੈ ਜਾਂ ਫਿਰ ਰਾਤ ਸ਼ਾਮ ਟਾਈਮ ਆਉਂਦੀ ਹੈ। ਉਹਨਾਂ ਨੂੰ ਫਿਰ ਦਿੱਕਤ ਪੈਂਦੀ ਆ ਵੀ ਜਾਣਾ ਆਉਣਾ ਕਿੱਦਾਂ ਹੈ, ਟੈਕਸੀ ਕਿੱਥੋਂ ਚੱਲਦੀ ਆ, ਕਿੱਥੋਂ ਉਰੇ ਟ੍ਰੇਨ ਚੱਲਦੀ ਆ। ਉਸ ਦੇ ਸੰਬੰਧ ਵਿੱਚ ਆਪਾਂ ਅੱਜ ਵੀਡੀਓ ਬਣਾਉਣੀ ਆ ਆਪਾਂ ਨੇ, ਕਿਉਂਕਿ ਮੈਨੂੰ ਪਰਸਨਲ ਤੌਰ ਤੇ ਵੀ ਇੱਕ ਦੋ ਮੈਸੇਜ ਮੈਨੂੰ ਆਏ ਨੇ ਆਪਣੇ ਭੈਣ ਭਰਾਵਾਂ ਦੇ। ਤੇ ਵੈਸੇ ਆਪਾਂ ਜਦੋਂ ਵੀ ਇੱਥੇ ਆਈਦਾ ਕਿਸੇ ਕਾਰਨ ਕਰਕੇ ਜਾਂ ਕਿਸੇ ਭੈਣ ਭਰਾ ਨੂੰ ਆਪਣੇ ਲੈਣ ਵਾਸਤੇ ਆਈਦਾ, ਤਾਂ ਆਪਾਂ ਨੂੰ ਇੱਥੇ ਮੁੰਡੇ ਮਿਲ ਜਾਂਦੇ ਆਪਣੇ ਨਵੇਂ ਜਿਹੜੇ ਇੰਡੀਆ ਤੋਂ ਚੱਲ ਕੇ ਆਉਂਦੇ ਆ। ਤੇ ਉਸ ਨੂੰ ਸੋਚ ਕੇ ਮੈਂ ਕਿਹਾ ਚੱਲ ਵੀ ਅੱਜ ਇੱਕ ਵੀਡੀਓ ਬਣਾਉਂਦੇ ਆ ਆਪਾਂ, ਜਿਹਦੇ ਨਾਲ ਆਪਣਾ ਦੇਖ ਕੇ ਕੋਈ ਕਿਸੇ ਵੀਰ ਨੇ, ਕਿਸੇ ਭੈਣ ਨੇ ਇੰਡੀਆ ਤੋਂ ਪਹਿਲੀ ਵਾਰ ਆਹ ਏਅਰਪੋਰਟ ਉੱਤੇ ਉਤਰਨਾ ਨਾ, ਤਾਂ ਪਤਾ ਲੱਗ ਜਾਂਦਾ ਵੀ ਹਾਂ ਆਪਣਾ vlog ਦੇਖ ਕੇ ਥੋੜੀ ਬਹੁਤੀ ਬੰਦੇ ਨੂੰ ਡਾਇਰੈਕਸ਼ਨ ਜੀ ਮਿਲ ਜਾਂਦੀ ਆ ਵੀ ਕਿੱਥੇ ਉਤਰ ਕੇ ਤੇ ਕਿੱਦਾਂ ਜਾਣਾ ਹੈ। ਤੇ ਅੱਜ ਆਪਾਂ ਤੁਹਾਡੇ ਅੱਗੇ ਉਹ vlog ਲੈ ਕੇ ਆਵਾਂਗੇ, ਜਿੱਥੋਂ ਜਹਾਜ਼ ਉਤਰਨ ਤੋਂ ਬਾਅਦ ਸਵਾਰੀਆਂ ਬਾਹਰ ਨਿਕਲਦੀਆਂ, ਉੱਥੋਂ ਆਪਾਂ ਸਾਰਾ vlog ਸ਼ੇਅਰ ਕਰਾਂਗੇ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਟੈਕਸੀ ਕਿੱਥੋਂ ਚੱਲਦੀ ਆ, ਟ੍ਰੇਨਾਂ ਕਿੱਥੋਂ ਚੱਲਦੀਆਂ। ਆਹ ਵਾਲਾ ਏਅਰਪੋਰਟ ਹੈ ਫਿਮੀਚੀਨੋ ਦਾ ਏਅਰਪੋਰਟ ਮਿੱਤਰੋ, ਸਭ ਤੋਂ ਵੱਡਾ ਏਅਰਪੋਰਟ ਹੈ ਇਹ ਆਪਣੇ ਰੋਮ ਸ਼ਹਿਰ ਦਾ। ਤੇ ਪਾਰਕਿੰਗ ਹੈ, ਪੰਦਰਾਂ ਮਿੰਟ ਪਾਰਕਿੰਗ ਲੱਗਦੀ ਆ। ਸ਼ਮਾ ਚੱਲੀਏ ਮਾਲੇ ਫੇ ਅੰਦਰ ਜਾ ਕੇ ਕੱਢ ਕੇ ਗੇੜਾ ਵੀ ਜਾ ਕੇ।
ਚਲੋ ਜੀ। ਹਾਂਜੀ ਚਲੋ।
ਤੇ ਰੇਹੜੀ ਚੱਕ ਲਈ, ਖਾਲੀ ਰੇਹੜੀ ਉਹ ਵੀ।
ਮੇਰਾ ਤਾਂ ਜੀ ਕਰਦਾ ਜੀ ਉੱਪਰ ਸਮਾਨ ਰੱਖ ਕੇ ਆਪਾਂ ਆਪਣਾ ਲਗੇਜ ਤੇ ਚੱਲੀਏ ਅੰਦਰ ਵੀ, ਚਲੋ ਇੰਡੀਆ ਨੂੰ ਚੱਲੀਏ ਜੀ, ਐਵੇਂ ਦਿਲ ਕਰਦਾ ਹੈ ਨਾ।
ਸਹੀ ਗੱਲ ਹੈ, ਇਹ ਏਦਾਂ ਹੁੰਦਾ ਹੈ ਮਿੱਤਰੋ। ਇਹ ਜਦੋਂ ਨਾ ਆਪਾਂ ਏਅਰਪੋਰਟ ਤੇ ਆਉਂਦੇ ਆ, ਜਾਂ ਕਿਸੇ ਨੂੰ ਛੱਡਣ ਵਾਸਤੇ ਆਈਏ ਤੇ ਜਾਂ ਕਿਸੇ ਨੂੰ ਲੈਣ ਵਾਸਤੇ ਆਈਏ, ਏਦਾਂ ਹੀ ਹੁੰਦਾ ਵੀ ਆਪਣੇ ਦਿਲ ਕਰਦਾ ਵੀ ਆਪਾਂ ਵੀ ਚੱਲੀਏ, ਕਿਉਂਕਿ ਨਾ ਖਿੱਚ ਏਦਾਂ ਹੁੰਦੀ ਹੈ ਆਪਣੇ ਦੇਸ਼ ਦੀ। ਤੇ ਤੁਸੀਂ ਰੌਣਕ ਮੇਲਾ ਦੇਖੋ ਇੱਥੇ ਨਾ ਏਅਰਪੋਰਟ ਉੱਤੇ ਏਦਾਂ ਹੀ ਚੱਲਦਾ ਰਹਿੰਦਾ ਹੈ। ਹਰ ਇੱਕ ਮਿੰਟ ਦੇ ਵਿੱਚ ਇੱਕ ਫਲਾਈਟ ਉਤਰਦੀ ਆ ਤੇ ਇੱਕ ਫਲਾਈਟ ਚੜ੍ਹਦੀ ਹੈ ਇੱਥੋਂ। ਤੇ ਆਪਾਂ ਹੁਣ ਜਾਣਾ ਉਹ ਵਾਲੀ ਸਾਈਡ, ਟਰਮੀਨਲ ਤਿੰਨ ਦੇ ਉੱਤੇ ਆਪਣੀ ਫਲਾਈਟਾਂ ਜਿਹੜੀਆਂ ਆਉਂਦੀਆਂ। ਆਹ ਵਾਲੀ ਸਾਹਮਣੇ ਜਗ੍ਹਾ ਮਿੱਤਰੋ ਜਿੱਥੋਂ ਆਪਾਂ ਨਿਕਲ ਕੇ ਆਉਂਦੇ। ਕੋਈ ਮਰਜ਼ੀ ਫਲਾਈਟ ਹੋਵੇ, ਜਦੋਂ ਇੰਡੀਆ ਤੇ ਆਉਂਦੇ, ਕਿਸੇ ਮਰਜ਼ੀ ਕੰਟਰੀ ਤੋਂ ਆਵੇ, ਇੱਥੋਂ ਸਾਹਮਣੇ ਨਿਕਲ ਕੇ ਆਉਂਦੇ। ਇੱਥੋਂ ਆਹ ਵਾਲੀ ਜਗ੍ਹਾ ਨਿਕਲ ਕੇ ਆਉਣਾ। ਤੇ ਸਾਈਡ ਤੇ ਇੱਧਰ ਲੱਗੀ ਹੋਈ ਹੈ ਬਾਰ ਹੈਗੀ, ਬਾਰ ਤੇ ਚਾਹ ਚੂਹ ਪੀਣੀ ਹੋਵੇ ਜੀ। ਇੱਥੇ ਆਪਾਂ ਖੜ ਕੇ ਵੇਟ ਕਰਦੇ ਹਾਂ, ਇੱਥੇ ਖੜ ਕੇ ਨਾ ਜਦੋਂ ਕਿਸੇ ਨੂੰ ਆਉਣਾ ਹੁੰਦਾ ਇੱਥੋਂ ਨਿਕਲਣਾ। ਤੇ ਉਸ ਤੋਂ ਬਾਅਦ ਆਪਣਾ ਜਿਹੜਾ ਇੱਧਰ ਨੂੰ ਬਾਹਰ ਨਿਕਲਣਾ ਆਪਾਂ ਨੇ, ਤੇ ਸਾਹਮਣੇ ਇੱਥੋਂ ਸਿਮ ਕਾਰਡ ਵੀ ਮਿਲ ਜਾਂਦੇ ਆ ਟੂਰਿਸਟ ਵਾਸਤੇ। ਸਾਹਮਣੇ ਮਨੀ ਚੇਂਜ ਦਾ ਵੀ ਹੈਗਾ ਜੇ ਪੈਸੇ ਪੂਸੇ ਚੇਂਜ ਕਰਵਾਉਣੇ ਆ। ਤੇ ਜੇ ਇੱਥੋਂ ਸਿਮ ਲੈ ਕੇ ਆਪਾਂ ਜਾਣਾ ਤਾਂ ਸਿਮ ਵੀ ਮਿਲ ਜਾਂਦਾ ਇੱਥੋਂ ਆਪਾਂ ਨੂੰ। ਉਹਤੇ ਲਿਖਿਆ welcome to Italy sim ਉੱਤੇ। ਤੇ ਆਪਾਂ ਹੁਣ ਬਾਹਰ ਤੇ ਘੁੱਟ ਚਾਹ ਦਾ ਪੀਣੀ। ਇੱਥੇ ਵੈਸੇ ਪਸੀਤੇ ਵੀ ਲੱਗੇ ਹੋਏ ਨੇ ਆਹ ਖਾਣ ਵਾਸਤੇ, ਪੀਜ਼ੇ ਤੇ ਮਿੱਠਾ ਵੀ ਲੱਗਿਆ ਹੋਇਆ। ਪ੍ਰਸ਼ਾਦਾ ਪਾਣੀ ਘਰੇ ਛਕ ਕੇ ਆਏ ਆਪਾਂ, ਤੇ ਘੁੱਟ ਆਪਾਂ ਚਾਹ ਦਾ ਪੀਣੇ ਆ। ਕੀ ਬਣੇ caffè?
Un ginseng.
Ginseng. Un ginseng, un caffè macchiato per favore. ਦੇ ਪੈਸੇ ਨੂੰ ਬਾਹਰ ਨਾਲੋਂ ਇੱਥੇ ਹਰ ਚੀਜ਼ 'ਚ ਫਰਕ ਹੈ। ਆਹ ਦੇਖੋ ਇੱਧਰ ਆਪਾਂ ਲੱਤੀ ਹੈ ਕਫੇ ਲੱਤੀ ਇੱਕ ਕਫੇ ਤੇ ਮਿਲੀ ਆਪਾਂ ਨੂੰ ਇੱਕ ਯੂਰੋ ਅੱਸੀ ਸੈਂਟ ਦੀ ਮਿਲੀ ਹੈ। ਜਿਹੜੀ ਜਿਨਸੈਂਗ ਮਿਲੀ ਆਪਾਂ ਨੂੰ, ਇਹ ਮਿਲੀ ਹੈ ਦੋ ਯੂਰੋ ਸੱਠ ਸੈਂਟ ਦੀ।
ਇੱਥੇ ਖੜ ਕੇ ਪੀਂਦੇ ਆ, ਕੋਈ ਕੁਰਸੀ ਨਹੀਂ ਵੀ, ਬਸ ਇਦਾਂ ਖੜ ਕੇ ਹੀ ਪੀ ਸਕਦੇ ਆ ਆਪਾਂ। ਇੱਥੇ ਤੋਂ ਖੜ ਕੇ ਇੱਥੇ ਆਪਣਾ ਆਹ ਟਾਈਮ ਨਾ ਅੰਦਰ ਬਿਲਕੁਲ ਇਕੱਠ ਨਹੀਂ ਹੈਗਾ ਨਾ, ਨਹੀਂ ਤਾਂ
ਹਾਂਜੀ। ਨਹੀਂ ਤਾਂ ਉਰੇ।
ਨਹੀਂ ਤਾਂ ਸ਼ਾਮ ਟਾਈਮ ਸਵੇਟਾਂ ਦਾ ਬਹੁਤ।
ਹਾਂਜੀ।
ਆਪਣੇ ਜਿੰਨੇ ਵੀ ਤਾਂ ਫਲਾਈਟਾਂ ਆਉਂਦੀਆਂ ਲਗਭਗ ਸਾਰੀਆਂ ਸ਼ਾਮ ਨੂੰ ਹੀ ਲੱਗਦੀਆਂ ਉਰੇ ਜਾਂ ਸੁਬਾਹ ਲੱਗਦੀਆਂ, ਜਿਹੜੀ ਇੰਡੀਆ ਚੱਲ ਕੇ ਆਉਂਦੀ ਲਗਭਗ ਜ਼ਿਆਦਾਤਰ ਇੱਦਾਂ ਹੀ ਲੱਗਦੀਆਂ ਹੁੰਦੀਆਂ।
ਮੋਸਟਲੀ ਸਵੇਰ ਟਾਈਮ ਜ਼ਿਆਦਾ ਹੁੰਦਾ ਕਿਉਂਕਿ ਰਾਤ ਰਾਤ ਆਉਂਦੇ ਜਹਾਜ਼ ਜ਼ਿਆਦਾ।
ਹਾਂ, ਇਸ ਗੇਟ ਤੋਂ ਬਾਹਰ ਆ ਕੇ ਤੇ ਆ ਸਾਹਮਣੇ ਟਰਮੀਨਲ ਇੱਕ ਇੱਧਰ ਲੱਗਿਆ ਵਾ ਤੇ ਪਾਰਕਿੰਗ ਹੈ ਤੇ ਹੋਟਲ ਵੀ ਹੈਗਾ, ਬੱਸ ਵੀ ਹੈਗਾ, ਟਿਕਟਸ, ਟ੍ਰੇਨ, ਟੈਕਸੀ। ਮਤਲਬ ਨਿਸ਼ਾਨ ਲੱਗੇ ਤੀਰ ਦਾ ਇੱਧਰ ਨੂੰ, ਜਿਹੜਾ ਸਾਰਾ ਸਮਾਨ ਇੱਧਰ ਨੂੰ ਹੈ, ਟੈਕਸੀ ਵੀ ਇੱਧਰ ਨੂੰ ਹੈ, ਟ੍ਰੇਨਾਂ ਵੀ ਇੱਧਰ ਨੂੰ ਹੈ, ਬੱਸ ਟਿਕਟ ਵੀ, ਬੱਸ ਵੀ, ਤੇ ਇੱਧਰ ਨੂੰ ਟਰਮੀਨਲ ਇੱਕ ਨੰਬਰ ਹੈ। ਇੱਧਰ ਨਾਲ ਲੱਗੀਆਂ ਹੋਈਆਂ ਟੈਕਸੀਆਂ ਸਾਰੀਆਂ ਲਾਈਨ ਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਅੱਗੇ ਹੈਗਾ ਇਹਨਾਂ ਦਾ ਦਫ਼ਤਰ, ਮੈਂ ਤੁਹਾਨੂੰ ਉਹ ਵੀ ਦਿਖਾਉਣਾ ਹੈ ਵੀ ਕਈ ਵਾਰੀ ਆਪਾਂ ਇੱਥੋਂ ਟੈਕਸੀ ਲੈ ਕੇ ਜਾਣਾ ਹੁੰਦਾ ਹੈ ਤਾਂ ਉਹਨਾਂ ਦਫ਼ਤਰ ਆਪਾਂ ਟਿਕਟ ਲੈ ਸਕਦੇ ਹੁੰਦੇ ਆ। ਇੱਥੇ ਮਿਲਦੀ ਆ ਟੈਕਸੀ ਆਹ ਜਗ੍ਹਾ ਉੱਤੇ। ਉਹ ਉੱਥੋਂ ਨਿਕਲ ਕੇ ਆ ਗਏ ਤੇ ਆਪਾਂ ਇੱਧਰ ਨੂੰ ਜਾਣਾ ਹੈ ਤੇ ਉਹ ਸਾਹਮਣੇ ਹੈਗਾ ਸਟੇਸ਼ਨ, ਰੇਲਵੇ ਸਟੇਸ਼ਨ। ਸੋਹਣਾ ਬਹੁਤ ਏਅਰਪੋਰਟ ਯਾਰ, ਕਾਫੀ ਵੱਡਾ ਏਅਰਪੋਰਟ ਹੈ ਤੇ ਇਹਦੇ ਵਿੱਚ ਨਾ A B C D E ਤੱਕ ਤਾਂ ਇਹਦੇ ਵਿੱਚ ਪਾਰਕਿੰਗ ਹੈ ਸਾਰੀਆਂ ਜਿਹੜੀਆਂ, ਮਤਲਬ ਇੱਕ ਦੋ ਤਿੰਨ ਚਾਰ ਪੰਜ ਫਲੋਰਾਂ ਉੱਪਰ ਨੂੰ। ਇੱਥੋਂ ਟ੍ਰੇਨ ਜਾਂਦੀ ਆ ਸਿੱਧਾ ਟਰਮੀਨਲ ਨੂੰ ਤੇ ਉੱਥੋਂ ਅੱਗੇ ਬੱਸਾਂ ਚੱਲਦੀਆਂ ਨੇ ਲਤੀਨਾ ਨੂੰ, ਹੋਰ ਨਾਰਥ ਵੱਲ ਨੂੰ, ਜਿੱਥੇ ਵੀ ਜਾਣਾ ਇੱਥੋਂ ਆਪਾਂ ਜਾ ਸਕਦੇ ਆ। ਅੱਜ ਦੀ ਮੇਰੀ ਵੀਡੀਓ ਜਿਹੜਾ ਇਹ ਛੋਟਾ ਜਿਹਾ ਕਲਿੱਪ ਕੱਟਣ ਦਾ ਮੇਰਾ ਮਿੱਤਰੋ ਮਕਸਦ ਇਹੀ ਸੀਗਾ। ਮੈਨੂੰ ਕਾਫੀ ਯਾਰ ਇੰਸਟਾਗ੍ਰਾਮ ਦੇ ਉੱਤੇ ਵੀ ਮੈਸੇਜ ਕਾਫੀ ਜ਼ਿਆਦਾ ਆਉਂਦੇ ਆਪਣੇ ਭੈਣਾਂ ਦੇ, ਭਰਾਵਾਂ ਦੇ, ਵੀਰਾਂ ਦੇ, ਕਾਫੀਆਂ ਦੇ ਵੀ ਯਾਰ ਕੋਈ ਇਦਾਂ ਦੀ ਵੀਡੀਓ ਬਣਾਓ ਵੀ ਜਿਹੜੇ ਮੁੰਡੇ ਨਵੇਂ ਆਉਂਦੇ ਆ ਨਾ, ਕਿਉਂਕਿ ਹੁਣ ਸਰਕਲ ਚੱਲਦਾ ਵੀ ਨੌ ਮਹੀਨੇ ਪੇਪਰਾਂ ਤੇ ਮੁੰਡੇ ਆਪਣੇ ਆਪ ਕਾਫੀ ਆਉਂਦੇ ਆ ਵੀ ਆ ਕਈ ਵਾਰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰ ਕੋਈ ਸ਼ਾਮ ਨੂੰ ਆਉਂਦਾ ਹੈ ਤੇ ਕੋਈ ਵਾਰ ਦਿਨ 'ਚ ਫਲਾਈਟ ਕਿਸੇ ਦੀ ਆ ਜਾਂਦੀ ਆ, ਸਾਂਝ ਸਵੇਰ ਆ ਜਾਂਦੀ ਆ, ਤੇ ਬੰਦੇ ਲੈਣ ਵਾਸਤੇ ਆਉਂਦੇ ਕਈ ਵਾਰ ਅੱਗੇ ਪਿੱਛੇ ਲੇਟ ਫੇਟ ਹੋ ਜਾਂਦੇ ਆ, ਟਾਈਮ ਨਹੀਂ ਲੱਗਦਾ ਕੰਮਾਂ ਕਾਰਾਂ ਕਰਕੇ। ਵੀ ਜਦ ਬੰਦਾ ਨਵਾਂ ਆ ਕੇ ਉਤਰਿਆ ਧਰਤੀ ਉੱਤੇ ਨਾ, ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਨੂੰ ਜਾਈਏ। ਤਾਂ ਮੇਰਾ ਥੋੜ੍ਹਾ ਮਕਸਦ ਸੀਗਾ ਚਲੋ ਵੀ ਸ਼ਾਇਦ ਆਪਣਾ ਕੁਝ ਆਪਾਂ ਕੁਝ ਮਾੜੀ ਮੋਟੀ ਹੈਲਪ ਕਰ ਸਕਦੇ ਆਪਣੇ ਵੀਰਾਂ ਵਾਸਤੇ, ਤੇ ਆਹ ਕਲਿੱਪ ਆਪਣਾ ਕੱਟਣ ਦਾ ਉਹ ਵਾਲਾ ਕਾਰਨ ਸੀਗਾ। ਉਮੀਦ ਕਰਦਾ ਤੁਹਾਨੂੰ ਥੋੜ੍ਹੀ ਬਹੁਤੀ ਇਨਫੋਰਮੇਸ਼ਨ ਦੇਣ ਦੀ ਕੋਸ਼ਿਸ਼ ਕੀਤੀ ਹੈ, ਸ਼ਾਇਦ ਮਿਲ ਗਈ ਹੋਵੇ। ਹੁਣ ਆਪਾਂ ਆ ਗਏ ਹਾਂ ਫਿਮਚੀਨੋ ਸ਼ਹਿਰ ਦੇ ਵਿੱਚ। ਚੱਲ ਸ਼ਮਾ ਤੁਹਾਨੂੰ ਸ਼ਹਿਰ ਘੁਮਾਵਾਂ ਫਿਰ ਮੈਂ।
ਹਾਂਜੀ।
ਇਹ ਪਹਿਲਾ ਸ਼ਹਿਰ ਹੈ ਮਿੱਤਰੋ ਜਿਹੜਾ ਸਮੁੰਦਰ ਤਲ ਤੋਂ ਜਾਂ ਇਟਲੀ ਸ਼ੁਰੂ ਹੁੰਦੀ ਹੈ ਨਾ, ਉਹ ਸਾਈਡ ਤੋਂ ਪੈਂਦਾ ਹੈ। ਤੇ ਇਹਦੇ ਵਿੱਚ ਕਿਸ਼ਤੀਆਂ ਕੁਸ਼ਤੀਆਂ ਕਾਫੀਆਂ, ਸਾਹਮਣੇ ਸਮੁੰਦਰ ਜਿਹੜਾ ਆਪਾਂ ਦੇਖਦੇ ਹਾਂ। ਤੇ ਇਹੀ ਸ਼ਹਿਰ ਦੇ ਵੀ ਏਅਰਪੋਰਟ ਜਿਹੜਾ ਆਪਾਂ ਦੇਖ ਕੇ ਆਏ ਹਾਂ ਪਹਿਲਾਂ, ਤੇ ਤੁਹਾਨੂੰ ਆਪਾਂ ਹੁਣ ਆਹ ਸ਼ਹਿਰ ਵੀ ਘੁਮਾਉਣੇ ਜਾਂਦੇ ਜਾਂਦੇ। ਆਹ ਸਾਹਮਣੇ ਆ ਗਿਆ ਸਮੁੰਦਰ। ਅੱਜ ਸਮੁੰਦਰ ਦਾ ਪਾਣੀ ਕਿੰਨਾ ਖਰਾਬ ਜਿਹਾ ਲੱਗਦਾ ਹਨਾ,
ਹਾਂਜੀ।
ਜਿਹਦਾ ਗੰਦਾ ਜਿਹਾ ਪਾਣੀ, ਮੀਂਹ ਦਾ ਪਾਣੀ ਲੱਗਦਾ ਹਨਾ।
ਹਾਂਜੀ, ਵਧੀਆ ਨਹੀਂ।
ਸਹੀ ਗੱਲ, ਨਹੀਂ ਤਾਂ ਪਾਣੀ ਬਹੁਤ ਸਾਫ਼ ਹੁੰਦਾ ਮਿੱਤਰੋ ਸਮੁੰਦਰ ਦਾ।
ਤੇ ਇਹ ਵਾਲਾ ਸ਼ਹਿਰ ਸਮੁੰਦਰ ਦੇ ਵਿੱਚ ਰਲਿਆ ਹੋਇਆ ਦੇਖੋ, ਉਹ ਸਾਹਮਣੇ ਪਰਲੇ ਪਾਸੇ ਸਮੁੰਦਰ ਆਉਂਦਾ ਤੇ ਵਿੱਚ ਆ ਵਿੱਚੋਂ ਕਨਾਲ ਨਿਕਲਦੀ ਹੈ, ਇਹਨੂੰ ਕਨਾਲ ਕਹਿ ਦਿੰਦੇ ਆ, ਪਰ ਹੈ ਸਮੁੰਦਰ ਇਹ। ਤੇ ਕਿਹੜੇ ਜਹਾਜ਼ ਖੜੇ, ਸਮੁੰਦਰ ਜਹਾਜ਼ ਖੜੇ ਆ।
ਅੱਗੇ ਤਾਂ ਇੱਥੇ ਖੜੇ ਹੁੰਦੇ ਆ ਜੀ ਇਹ ਬੇੜੇ, ਅੱਜ ਇੱਥੋਂ ਹਟਾ ਤੇ ਹਨਾ।
ਇੱਥੋਂ ਹਟਾ ਤੇ ਕੋਈ ਲੱਗਦਾ ਕੋਈ ਆਹ ਦੇਖ ਕਿੰਨਾ ਪਾਣੀ ਗੰਦਾ, ਜਿੱਦਾਂ ਨਾ ਹੜ੍ਹਾਂ ਦਾ ਪਾਣੀ ਆਇਆ ਹੁੰਦਾ ਇਦਾਂ ਲੱਗਦਾ।
ਹਾਂਜੀ।
ਆਹ ਕਿੱਡੇ ਕਿੱਡੇ ਮੱਛੀਆਂ ਦੇ ਫੜਨ ਵਾਲੇ ਜਾਲ ਪਏ ਨੇ ਇੱਧਰ। ਤੇ ਆਪਾਂ ਜਾ ਸਕਦੇ ਹਾਂ, ਉਹ ਤੱਕ ਜਾ ਸਕਦੇ ਆਪਾਂ, ਉਹ ਤੱਕ ਜਾ ਕੇ ਆਵਾਂਗੇ ਆਪਾਂ ਅੱਜ। ਆਪਾਂ ਨਹਾ ਵੀ ਸਕਦੇ ਹਾਂ ਛਾਲ ਮਾਰ ਕੇ ਜੇ ਨਹਾਉਣਾ ਹੋਵੇ।
ਹੋਰ ਜੀ।
ਹੈਂ, ਸਹੀ ਗੱਲ ਹੈ, ਨਹਾ ਸਕਦੇ ਹਾਂ।
ਨਹੀਂ ਜੀ।
ਮੇਰੇ ਤੋਂ ਜਿਵੇਂ ਤਰਨਾ ਤੁਰਨਾ ਆਉਂਦਾ ਹੋਵੇ ਨਾ ਤਾਂ ਐਡੀ ਗੱਲ ਹੈ ਨਹੀਂ। ਉਹਦੇ ਸਾਹਮਣੇ ਉਹ ਜਿਹੜੀ ਮਗਰਈ ਆ, ਮਰਗਈ, ਉਹ ਤੈਰਦੀ ਹੋਈ, ਉਹਨੂੰ ਤੈਰਨਾ ਆਉਂਦਾ, ਮੈਨੂੰ ਵੀ ਤੈਰਨਾ ਆਉਂਦਾ ਹੈ। ਆਹ ਦੇਖੋ, ਇਹਨਾਂ ਚੀਜ਼ਾਂ ਦੇ ਨਾਲ ਨਾ ਸ਼ਿਪ ਬੰਨੇ ਜਾਂਦੇ ਆ, ਜਿਹੜੇ ਵੱਡੇ ਵੱਡੇ ਸ਼ਿਪ ਇੱਥੇ ਖੜਦੇ ਆ, ਮੱਛੀਆਂ ਫੜਨ ਜਾਂਦੇ ਆ ਨਾ, ਉਹ ਇਹਨਾਂ ਚੀਜ਼ਾਂ ਤਾਂ ਹੀ ਬਣਾਏ ਹੋਏ ਆ ਵੀ ਇਹਨਾਂ ਨੂੰ ਕੁੰਡੇ ਪਾ ਕੇ ਇਹਨਾਂ ਨੂੰ ਬੰਨ੍ਹ ਦਿੰਦੇ ਆ। ਜਿਹੜੇ ਬੜੇ ਸ਼ਿਪ ਹੁੰਦੇ ਆ, ਜਿਹੜੇ ਛੋਟੇ ਹੁੰਦੇ ਆ ਉਹ ਦੇਖੋ ਜਿੱਦਾਂ ਦੇ ਆਪਣੇ ਮੱਝਾਂ ਦੇ ਸੰਗਲ ਹੁੰਦੇ ਆ, ਆਹ ਦੇਖੋ ਬਣੇ ਹੋਏ ਆ। ਇਹਨਾਂ ਦੇ ਨਾਲ ਹੀ ਰੱਸੇ ਪਾ ਕੇ ਛੋਟੀਆਂ ਕਿਸ਼ਤੀਆਂ ਬੰਨੀ ਜਾਂਦੀਆਂ ਇਹਨਾਂ ਦੇ ਨਾਲ। ਤੇ ਕਿੱਡਾ ਮੋਟਾ ਸੰਗਲ ਹੈ। ਤੇ ਅੱਜ ਇੱਧਰ ਕੋਈ ਵੀ ਨਹੀਂ ਖੜਾ, ਉਹ ਪਰਲੀ ਸਾਈਡ ਖੜੇ ਨੇ ਸਾਰੇ ਦੇ ਸਾਰੇ, ਛੋਟੇ ਤੋਂ ਛੋਟੇ ਤੇ ਵੱਡੇ ਤੋਂ ਵੱਡੇ ਸ਼ਿਪ। ਆਹ ਲਾਈਨ ਦੇ ਵੀ ਕੋਈ ਨਹੀਂ ਹੈਗਾ ਅੱਜ ਨਾ।
ਹਾਂਜੀ।
ਪਰ ਮਿੱਤਰੋ ਫਰਕ ਬਹੁਤ ਪੈ ਗਿਆ ਵਾਲੇ ਸ਼ਹਿਰ ਦਾ ਅੱਗੇ ਨਾਲੋਂ। ਅੱਗੇ ਬਹੁਤ ਘੱਟ ਦੁਕਾਨਾਂ ਦੁਕਾਨਾਂ ਹੁੰਦੀਆਂ ਸੀਗੀਆਂ, ਹੁਣ ਤਾਂ ਇੰਨਾ ਸੋਹਣਾ ਟੂਰਿਸਟ ਸਪੌਟ ਬਣਾ ਦੇਣਾ ਨਾ ਵੀ ਗੱਲਬਾਤ ਐਨ ਨੈਕਸਟ ਲੈਵਲ ਕਰੀ ਹੋਈ ਆ। ਰੈਸਟੋਰੈਂਟ, ਬਾਰਾਂ, ਪੀਜ਼ਰੀ, ਮੈਂ ਕਹਿੰਦਾ ਪਤਾ ਨਹੀਂ ਕੀ ਕੁਝ ਬਣਾਦਾ, ਪੱਬ ਸ਼ੱਬ, ਕਾਫੀ ਸ਼ਹਿਰ ਦਾ ਨਕਸ਼ਾ ਹੀ ਚੇਂਜ ਕਰਤਾ ਇਹਨਾਂ ਨੇ। ਪਰ ਜਗ੍ਹਾ ਬਹੁਤ ਵਧੀਆ ਤੁਰਨ ਫਿਰਨ ਵਾਸਤੇ ਹਨਾ।
ਹਾਂਜੀ।
ਆਹ ਵਾਲੀ ਜਗ੍ਹਾ ਦਾ ਯਾਰ ਨਕਸ਼ਾ ਹੀ ਚੇਂਜ ਕਰਤਾ, ਅੱਗੇ ਇਦਾਂ ਨਹੀਂ ਸੀਗਾ। ਅੱਗੇ ਇੱਥੇ ਨਾ ਇੱਕ ਦੁਕਾਨ ਲੱਗੀ ਹੁੰਦੀ ਜਿੱਥੇ ਪਾਨੀਨੀਆਂ ਵਗੈਰਾ ਮਿਲਦੇ ਹੁੰਦੇ ਸੀਗੇ। ਅਸੀਂ ਜਦੋਂ ਆਹ ਸ਼ਹਿਰ 'ਚ ਰਹਿੰਦੇ ਸੀ, ਕਿਉਂਕਿ ਆਪਾਂ ਵੀ ਸ਼ਹਿਰ 'ਚ ਰਹਿ ਕੇ ਗਏ ਨਾ ਪਹਿਲਾਂ, ਤੇ ਹੁਣ ਤਾਂ ਮੈਂ ਕਹਿੰਦਾ ਹੋਰ ਹੀ ਸਿਸਟਮ ਕਰਤਾ, ਹੋਰ ਚੀਜ਼ ਚੇਂਜ ਕਰਤੀ ਹਨਾ। ਕਾਫੀ ਜ਼ਿਆਦਾ ਸੋਹਣਾ ਬਣਾਤਾ ਸ਼ਹਿਰ ਅੱਗੇ ਨਾਲੋਂ, ਡਿਵੈਲਪਮੈਂਟ ਬਹੁਤ ਜ਼ਿਆਦਾ ਨੈਕਸਟ ਲੈਵਲ ਤੇ ਕਰਤੀ ਉਰੇ।
ਹਾਂਜੀ।
ਬਿਲਕੁਲ ਆਹ ਜਗ੍ਹਾ ਉੱਤੇ ਦੁਕਾਨ ਹੁੰਦੀ ਇੱਕ, ਇੱਥੇ ਇੱਕ, ਜਿੱਥੇ ਪਾਨੀਨੀਆਂ ਵਗੈਰਾ ਬਣਦੀ ਹੁੰਦੀ ਸੀਗੀਆਂ। ਕਦੇ ਕਦੇ ਨਾ ਨਾ ਇੱਥੇ ਹੁੰਦੀ, ਇੱਥੇ ਇਹ ਸਾਹਮਣੇ ਹੁੰਦੀ ਇਹਦੇ।
ਇੱਥੇ ਹੁੰਦੀ ਸੀਗੀ, ਹਾਂਜੀ।
ਹੁਣ ਤਾਂ ਅਸੀਂ ਸਾਰੀ ਚੇਂਜ ਕਰ ਦਿੱਤਾ ਸਾਰੀ। ਤੇ ਲੱਗਿਆ ਮੀਨੂ ਰੈਸਟੋਰੈਂਟ ਦਾ, ਜਿਹਦੇ ਵਿੱਚ ਮੱਛੀਆਂ ਮੁੱਛੀਆਂ ਮਿਲਦੀਆਂ। ਇੱਥੇ ਜਿੰਨੇ ਵੀ ਰੈਸਟੋਰੈਂਟ ਹੈਗੇ ਨਾ, ਲਗਭਗ ਸਾਰਿਆਂ 'ਚ ਮੱਛੀਆਂ ਹੀ ਮਿਲਦੀਆਂ। ਜਿਹੜੇ ਹੁੰਦੇ ਕੇਕੜੇ ਜਿਹੇ, ਕੇਕੜੇ ਜਿਹੇ ਸੀ ਫੂਡ ਜਿਹਾ, ਉਹ ਵੱਧ ਲੋਕ ਖਾਣ ਵਾਸਤੇ ਉਰੇ ਆਉਂਦੇ ਆ।
ਅੱਛਾ, ਸੀ ਫੂਡ। ਹਾਂਜੀ।
ਹਾਂ ਬਸ ਆਹ ਸਮੁੰਦਰ ਹਟ ਕੇ ਇੱਧਰ ਸਾਈਡ ਤੇ ਆ ਗਿਆ ਸਾਰਾ ਰਿਹਾਇਸ਼ੀ ਏਰੀਆ, ਇੱਥੇ ਲੋਕ ਰਹਿੰਦੇ ਨੇ। ਤੇ ਆਹ ਹੈਗੀ ਆ ਪਾਰਕ, ਇੱਥੇ ਆ ਕੇ ਮੇਰੇ ਤੋਂ ਅਸੀਂ ਬਹਿੰਦੇ ਰਹੇ ਆ ਆਹ ਪਾਰਕ ਦੇ ਵਿੱਚ ਵੀ।
ਤੁਸੀਂ ਉਰੇ ਕੀ ਕਰਨਾ ਹੁੰਦਾ?
ਹੈਂ, ਅਸੀਂ ਆਉਂਦੇ ਉਹ ਸਾਹਮਣੇ ਦੁਕਾਨ, ਉੱਥੇ ਮੈਂ ਦੱਸਦਾ ਜਿਹੜੇ ਨਾ ਜਿਹੜੇ ਫੋਨ ਫਾਨ ਚੱਲੇ ਆ ਹੁਣ ਚੱਲੇ ਆ। ਜਦੋਂ ਅਸੀਂ ਆਏ ਸੀਗੇ ਉਰੇ ਉਦੋਂ ਮੋਬਾਈਲ ਫੋਨ ਨਹੀਂ ਸੀ ਹੁੰਦਾ ਹੈਗਾ, ਉਦੋਂ ਐਸ ਟੀ ਡੀ ਕਾਲਾਂ ਚੱਲਦੀਆਂ ਹੁੰਦੀਆਂ ਸੀਗੀਆਂ। ਇੱਥੇ ਇੱਕ ਐਸ ਟੀ ਡੀ ਮੈਂ ਤੁਹਾਨੂੰ ਦਿਖਾਉਂਦਾ, ਹੁਣ ਤਾਂ ਬੰਦ ਹੋ ਗਈ ਉਹ। ਤੇ ਜਿੰਨਾ ਵੀ ਆ ਸ਼ਹਿਰ ਦੇ ਆਲੇ ਦੁਆਲੇ ਆਪਣੇ ਪੰਜਾਬੀ ਮੁੰਡੇ ਰਹਿੰਦੇ ਸੀਗੇ ਨਾ ਜਾਂ ਫੈਮਿਲੀ ਸਾਰੀਆਂ ਹੀ, ਸ਼ਾਮ ਨੂੰ ਐਤਵਾਰ ਨੂੰ ਗੁਰਦੁਆਰਾ ਸਾਹਿਬ ਤੋਂ ਬਾਅਦ ਚ ਉਰੇ ਆ ਜਾਣਾ ਤੇ ਇੱਥੋਂ ਆ ਕੇ ਉਹਨਾਂ ਨੇ ਫੋਨ ਦੇ ਦੇਣਾ ਬੂਥ ਨੰਬਰ ਲਾ ਕੇ ਕਿ ਇੱਧਰ ਖੜਾ ਗੱਲਾਂ ਕਰਨੀਆਂ, ਇੱਥੇ ਗੱਲਾਂ ਕਰਨੀਆਂ, ਇੱਥੇ ਆ ਕੇ ਫੋਨ ਫੋਨ ਕਰਦੇ ਹੁੰਦੇ ਸੀਗੇ। WhatsApp ਫੋਨਾਂ ਬਹੁਤ ਟਾਈਮ ਬਾਅਦ ਵਿੱਚ ਮਿੱਤਰੋ ਆਈਆਂ ਨੇ।
ਮੈਂ ਕਹਿੰਦਾ WhatsApp ਤੋਂ ਉਦੋਂ ਆਇਆ ਜਦੋਂ ਮੈਂ ਆਈ ਹਾਂ।
ਹਾਂ ਨਹੀਂ ਪਤਾ, ਉਹ ਬਸ ਮੈਂ ਉਦੋਂ ਗੱਲਾਂ ਕਰਦਾ ਜਦੋਂ ਅਸੀਂ ਨਵੇਂ ਨਵੇਂ, ਉਹ ਤਾਂ ਤੂੰ ਤੂੰ ਨਿਆਣੀ ਸੀ।
ਛੋਟੇ ਹੁੰਦੇ।
ਆਹ ਵਾਲੀ ਜਗ੍ਹਾ ਉੱਤੇ ਸਾਰੇ ਆਪਣੇ ਹੀ ਬੰਦੇ ਹੁੰਦੇ ਸੀਗੇ ਉਦੋਂ, ਕਿ ਇੱਥੇ ਖੜੇ ਗੱਲਬਾਤ ਕਰਨੀ ਫੋਨ ਦੇ ਉੱਤੇ, ਕਿ ਇੱਥੇ ਖੜੇ ਹੋਣਾ ਫੋਨ ਕਰ ਗੱਲ ਕਰਨ ਵਾਸਤੇ, ਕਿ ਉੱਧਰ ਖੜਾ ਹੋਣਾ ਉੱਥੇ ਪਰਲੇ ਪਾਸੇ। ਤੇ ਆਹ ਸੀਗੀਆਂ ਦੁਕਾਨਾਂ, ਜਿਹੜੇ ਉਰਲੀਆਂ ਦੋ ਦੁਕਾਨਾਂ ਛੱਡ ਕੇ ਨਾ ਉਹ ਪਰਲੀਆਂ ਦੋ ਦੁਕਾਨਾਂ, ਇਹ ਉਹ ਵਾਲੀਆਂ ਇਹ ਸੀਗੀਆਂ ਐਸ ਟੀ ਡੀ ਸਿਮਰ।
ਅੱਛਾ ਜੀ।
ਇੱਥੇ ਲੱਗਿਆ ਹੁੰਦਾ ਸੀਗਾ ਬੂਥ, ਜਿਹੜੀ ਜਿੱਥੇ ਕੁੜੀ ਖੜੀ ਆ, ਬਸ ਇਹੀ ਦੁਕਾਨ ਹੁੰਦੀ ਸੀਗੀ
ਅੱਛਾ ਜੀ। ਹਾਂਜੀ। ਅੱਛਾ ਜੀ।
ਐਸ ਟੀ ਡੀ। ਹੁਣ ਇੱਥੇ ਦੁਕਾਨ ਬਣ ਗਈ ਆ ਮੋਬਿਲਿਆਰੇ, ਘਰ ਕੋਈ ਵੇਚਣ ਦੀ ਦੁਕਾਨ।
ਹਾਂ।
ਇੱਧਰ ਇੱਥੇ ਖੜੇ ਰਹਿਣਾ, ਇੱਥੇ ਬੈਠੇ ਰਹਿਣਾ ਮੁੰਡਿਆਂ ਨੇ ਇੱਥੋਂ।
ਅੱਛਾ ਜੀ।
ਹਾਂ ਬਹੁਤ ਗੱਲਾਂ ਇੱਧਰ ਦੂਰ ਤੱਕ। ਮੈਂ ਸਾਰੇ ਦੀ ਸ਼ਾਮ ਟਾਈਮ ਐਤਵਾਰ ਨੂੰ ਨਾ ਆਪਣੇ ਹੀ ਹੁੰਦੇ ਸੀ ਲੋਕਾਂ ਦੇ।
ਹਾਂਜੀ।
ਅੱਜ ਆਪਾਂ ਤੁਹਾਨੂੰ ਮਿੱਤਰੋ ਸਾਰਾ ਸ਼ਹਿਰ ਦਿਖਾਇਆ ਜਿੱਥੇ ਆਪਾਂ ਨਾ ਇੱਥੇ ਆ ਕੇ ਰਹਿੰਦੇ ਰਹੇ ਆ। ਪਹਿਲਾ ਸ਼ਹਿਰ ਜਿਹੜਾ ਆਪਣਾ ਉਰੇ ਆ ਕੇ, ਸਿਮਰ ਤੂੰ ਵੀ ਨਹੀਂ ਘੁੰਮੀ ਸ਼ਹਿਰ ਦੀ ਹਨਾ, ਬਹੁਤ ਘੱਟ ਸਮਾਂ ਘੁੰਮੀ ਆ।
ਨਹੀਂ।
ਤੇ ਉਸ ਤੋਂ ਬਾਅਦ ਅਸੀਂ ਸ਼ਹਿਰ ਸ਼ਿਫਟ ਕਰਤਾ ਸੀਗਾ ਤੇ ਤੈਨੂੰ ਵੀ ਸ਼ਹਿਰ ਘੁਮਾਉਣਾ। ਤੁਰ ਗੱਡੀ ਪਾਰਕਿੰਗ ਪਰ ਬਹੁਤ ਲੱਗੀ ਆਪਣੀ, ਆਪਾਂ ਤੁਰ ਕੇ ਪੈਦਲ ਯਾਤਰਾ ਹੀ ਹੋ ਰਹੀ ਹੈ ਸਾਰੀ ਅੱਜ।
ਹਾਂਜੀ।
ਹਾਂ ਦੇਖ ਆਹ ਟੂਟੀ ਉੱਤੇ ਇੰਨਾ ਪਾਣੀ ਪੀਤਾ ਸੀ ਗਰਮੀ ਦੇ ਵਿੱਚ ਨਾ। ਉਹ ਸਾਹਮਣੇ ਕੋਲ ਪਾਰਕ ਹੈ ਉਹਦੇ, ਉਰੇ ਬਹਿਣਾ ਪਾਰਕ 'ਚ ਆ ਕੇ। ਆਹ ਦੇਖ ਪੀਲਾ ਪਾਣੀ, ਠੰਡਾ ਪਾਣੀ, ਹਾਂ ਦੇਖ ਲੈ ਹੈ। ਆਹ ਵਾਲੀ ਪਾਰਕ ਦੇ ਵਿੱਚ ਮਤਲਬ ਬਹੁਤ ਬੈਠੇ ਆ ਗਏ ਸੀ, ਕਿਉਂਕਿ ਆਪਣੇ ਆਪਣਾ ਸ਼ਹਿਰ ਹੀ ਸੀਗਾ ਨਾ, ਲਾਗੇ ਕੋਲ ਕੰਮ ਕਰਦੇ ਸੀਗੇ, ਇੱਥੇ ਆ ਜਾਣਾ, ਇੱਥੇ ਬੈਠੇ ਰਹਿਣਾ। ਫੁਆਰਾ ਬੰਦ ਕਰਤਾ, ਪਹਿਲਾਂ ਫੁਆਰਾ ਚੱਲਦਾ ਹੁੰਦਾ ਸੀਗਾ ਉਰੇ, ਆਹ ਆਹ ਵਾਲਾ ਫੁਆਰਾ।
ਅੱਛਾ, ਇਹ ਚੱਲਦਾ ਹੁੰਦਾ ਸੀਗਾ ਉਦੋਂ?
ਹਾਂ ਹਾਂ ਇਹ ਫੁਆਰਾ ਉਦੋਂ ਚੱਲਦਾ ਹੁੰਦਾ ਸੀ। ਇਹ ਪਾਣੀ ਦਾ ਖੜਾ ਹਾਲੇ ਵੀ ਚੱਲਦਾ ਹੋਣਾ ਸ਼ਾਇਦ, ਮੈਂ ਕਹਿੰਦਾ ਹੁਣ ਕੀ ਬੰਦ ਹੋਇਆ ਹੋਣਾ ਇਹ ਹਨਾ।
ਪਤਾ ਨਹੀਂ।
ਹਾਂ ਤੇ ਬੱਚਿਆਂ ਦੇ ਖੇਡਣ ਵਾਸਤੇ ਬਣੀ ਹੋਈ ਛੋਟੀ ਇੱਧਰ ਪਾਰਕ ਜਿਹਦੇ ਬੱਚੇ ਖੇਡਦੇ ਆ। ਹੁਣ ਤੇ ਦਿਖਾਉਂਦਾ ਮੈਂ ਕਿ ਪੀਜ਼ਰੀਆ ਜਿੱਥੇ ਅਸੀਂ ਪੀਜ਼ੇ ਪੂਜ਼ੇ ਖਾਂਦੇ ਹੁੰਦੇ ਸੀਗੇ ਪਹਿਲਾਂ ਪਹਿਲਾਂ, ਕਿਹੜਾ ਪਤਾ ਸੀ ਕਿ ਅਸੀਂ ਪੀਜ਼ੇ ਬਣਾਵਾਂਗੇ ਕਦੇ।
ਠੀਕ ਹੈ ਜੀ।
ਅਰੇ ਆਹ ਪਾਰਕ ਬੱਚੇ ਬਾਅਦ ਚ ਬਣੀ ਆ ਸਾਰੀ ਚੀਜ਼ ਇਹ।
ਸਪੈਸ਼ਲੀ ਖਾਣ ਆਈਦਾ ਸੀਗਾ ਪੀਜ਼ਾ ਹੈ ਨਾ ਜੀ?
ਹਾਂ ਹਾਂ ਉਹਦੇ ਸੀਗੇ ਦੁਕਾਨ ਖੁੰਝੇ ਉੱਤੇ ਹੀ, ਮੈਂ ਤੈਨੂੰ ਦਿਖਾਉਂਦਾ। ਆ ਸਾਰੇ ਇਹ ਸਭ ਤੋਂ ਬਾਅਦ ਚ ਬਣੇ। ਉਹ ਸਾਹਮਣੇ ਦੁਕਾਨ ਸੀਗੀ ਨੁੱਕਰ ਉੱਤੇ ਦੇਖ।
ਆਹ ਵਾਲੀ ਜਿਹੜੀ ਬੰਦ ਪਈ ਹੈ ਹੁਣ ਹਨਾ।
ਜਿਹੜੀ ਬੰਦ ਪਈ ਆ, ਹਾਂ। ਆਹ ਦੇਖਾ ਤਾਂ ਬੱਚੇ ਖੇਡਣ ਵਾਸਤੇ ਨਾ ਘੈਂਟ ਜੀ ਬਣੀ ਆ, ਵਧੀਆ ਬਣੀ ਆ ਕਲਸਤੈਨੀ ਕਰਨ ਵਾਸਤੇ।
ਹਾਂਜੀ, ਬੱਚੇ
ਹਾਂ, ਆ ਦੇਖ ਸੁੱਖ ਚਲੋ ਇਹ ਤੇ ਖੇਡ ਲਟਕਦਾ ਹੁੰਦਾ ਨਾ ਜਿਹੜਾ ਮੁੰਡਾ, ਉਹ ਸੁੱਖ ਚਲ ਵੀਡੀਓ ਬਣਾਉਂਦਾ ਹੁੰਦਾ।
ਹਾਂਜੀ। ਹਾਂਜੀ,
ਆਹੀ ਚੀਜ਼ ਹੁੰਦੀ ਹੈ ਕੋਈ ਹਨਾ,
ਮੈਨੂੰ ਨਹੀਂ ਪਤਾ ਜੀ।
ਆਹੀ ਹੁੰਦੀ ਆ। ਲਾਉਣੇ ਮਾੜੀ ਮਿਹਨਤ ਅੱਜ ਆਪਾਂ। ਅਸੀਂ ਆਹ ਸੀਗਾ ਮਿੱਤਰੋ, ਆਹ ਵਾਲਾ ਸੀਗਾ ਪੀਜ਼ਰੀਆ ਉਹ, ਜਿੱਥੇ ਅਸੀਂ ਪੀਜ਼ੇ ਖਾਂਦੇ ਹੁੰਦੇ ਸੀਗੇ। ਹੈ ਸ਼ਮਾ, ਦੇਖ ਲੈ ਇਹਦੇ ਦੋ ਦਰਵਾਜ਼ੇ ਆ।
ਹਾਂਜੀ, ਮੈਨੂੰ ਇੱਕ ਵਾਰੀ ਯਾਦ ਹੈ ਜਦੋਂ ਮੈਂ ਨਵੀਂ ਨਵੀਂ ਆਈ ਸੀ, ਮੈਨੂੰ ਤੁਸੀਂ ਇੱਥੇ ਪੀਜ਼ਾ ਖਵਾਇਆ ਸੀ, ਉਹ ਚੀਜ਼ ਮੈਨੂੰ ਯਾਦ ਹੈ ਜੀ।
ਹੈ ਹਾਂ, ਦੇਖ ਲੈ, ਉਦੋਂ ਪਤਾ ਲੱਗਿਆ ਵੀ ਪੀਜ਼ੇ ਬਣਾਵਾਂਗੇ ਆਪਾਂ।
ਹਾਂਜੀ, ਮੈਨੂੰ ਯਾਦ।
ਸਮੇਂ ਦਾ ਮਿੱਤਰੋ ਕੋਈ ਪਤਾ ਹੁੰਦਾ ਹੈ ਵੀ ਅਸੀਂ ਵੀ ਕਦੇ ਪੀਜ਼ੇ ਬਣਾਵਾਂਗੇ। ਅਸੀਂ ਇੱਥੇ ਆਹ ਦੁਕਾਨ ਸੀਗੀ ਉਹ, ਜਿੱਥੇ ਅਸੀਂ ਖੜ ਕੇ ਪੀਜ਼ੇ ਪੂਜ਼ੇ ਖਾਂਦੇ। ਹੁਣ ਦੁਕਾਨ ਬੰਦ ਪਈ ਆ ਨਾ।
ਤੇ ਪੀਜ਼ੇ ਵੀ ਨਾ ਤੇਲੀਏ ਸੀ, ਮੈਨੂੰ ਯਾਦ ਹੈ, ਤੋਂਦੇ ਨਹੀਂ ਸੀ, ਤੇਲੀਏ ਪੀਜ਼ੇ ਲਿਆ ਸੀਗਾ।
ਹਾਂ, ਤੇਰੀ ਸੀਗੀ ਹਾਂ।
ਹਾਂਜੀ।
ਤੇ ਇੱਕ ਇਹਨਾਂ ਦਾ ਪੋਲੋ ਮਸ਼ਹੂਰ ਸੀ, ਪੋਲੋ ਰੋਸਟਡ ਕਰਕੇ ਨਾ, ਮੀਟ ਦਾ ਜਿਹੜਾ ਮੁਰਗਾ ਰੋਸਟਡ ਕਰਕੇ, ਉਹਨਾਂ ਦਾ ਬਹੁਤ ਫੇਮਸ ਸੀਗਾ। ਉਹ ਵੀ ਲੋਕ ਬਹੁਤ ਖਾਂਦੇ ਖੁਸ਼ ਹੋ ਕੇ ਉਰੇ। ਤੇ ਆਪਾਂ ਮਾੜੇ ਹੁਣ ਆਏ ਵੇ ਇੱਥੇ, ਮਾੜੀ ਵਾਰਮ ਅਪ ਕਰੀ ਲਈਏ ਮਾੜਾ ਸਰੀਰ ਨੂੰ।
ਤੁਸੀਂ ਚੱਲੋ ਜੀ ਹੁਣ ਘਰ ਨੂੰ, ਫਿਰ ਸ਼ਾਮ ਨੂੰ ਛੁੱਟੀ ਹੋ ਗਈ ਹੋਣੀ।
ਕੋਈ ਨਾ, ਅੱਜ ਮੈਂ ਦਿਲ ਕਰਦਾ ਸ਼ਹਿਰ 'ਚ ਘੁੰਮਣ ਯਾਰ, ਯਾਦਾਂ ਤਾਜ਼ੀਆਂ ਹੋਈਆਂ ਸਾਰੀਆਂ। ਸਹੀ ਗੱਲ ਹੋ ਗਈ ਆ। ਆ ਦੇਖ, ਵੈਰੀ ਗੁੱਡ ਬੱਚੇ, ਵੈਰੀ ਗੁੱਡ। ਆ ਦੇਖ, ਆ ਚੀਜ਼ਾਂ ਦੇਖ ਕੇ ਸੀ ਨਾ ਖੂਨ ਖੋਲਣ ਲੱਗ ਜਾਂਦਾ ਹੈ। ਪਰ ਵਧੀਆ ਚੀਜ਼ ਬਣ ਗਈ ਬੱਚਿਓ। ਆਹ ਦੇਖੋ ਸੰਗਤ ਲੱਗੇ ਮਿੱਤਰੋ ਉੱਪਰ ਇਹਦੇ।
ਹਮ, ਤੁਸੀਂ ਸਾਈਕਲ ਭਰਿਆ ਪਿਆ ਜੀ।
ਹਾਂ, ਸੰਗਤਰੇ ਆ ਦੇਖੋ, ਕਹਿੰਦਾ ਸ਼ਰੇਆਮ ਸੰਗਤਰੇ ਲੱਗੇ ਹੋਏ, ਸ਼ਰੇਆਮ।
ਜਿਹੜੇ ਥੱਲੇ ਥੱਲੇ ਉਹ ਤੇ ਤੋੜ ਲਏ ਜਿਹਦਾ ਹੱਥ ਜਾਂਦਾ ਉੱਪਰ, ਹੁਣ ਹੱਥ ਨਹੀਂ ਜਾਂਦਾ, ਉੱਪਰ ਉੱਪਰ ਰਹਿ ਗਏ ਹਨਾ ਜੀ।
ਪਰ ਇਹ ਸੰਗਤਰੇ ਮਿੱਠੇ ਨਹੀਂ ਹੁੰਦੇ ਨਾ, ਇਹ ਟੌਰ ਵਾਲੇ ਸੰਗਤਰੇ, ਟੌਰ ਵਾਲੀ ਗੱਲ ਨਹੀਂ, ਬਿਲਕੁਲ ਮਿੱਠੇ ਨਹੀਂ ਸੰਗਤਰੇ ਹੁੰਦੇ ਕਿ ਪੱਕੇ।
ਹਾਂਜੀ। ਓਕੇ, ਦੇਖਾਂ ਤੋੜ ਕੇ ਜੀ ਫਿਰ ਮੈਂ ਇੱਕ। ਉਹ ਥੱਲੇ।
ਜੇ ਪੁਲਿਸ ਨੇ ਦੇਖ ਲਿਆ ਛਾਪਾ ਪੈ ਜਾਣਾ।
ਅੱਛਾ ਜੀ।
ਉਹ ਨਾ ਡਰ ਗਈ ਲੈ। ਉਹ ਮੈਂ ਤਾਂ ਮਜ਼ਾਕ ਕਰਦਾ, ਜੇ ਤੋੜ ਲਾ। ਆ ਦੇ ਇੱਧਰ ਨੇੜੇ ਰੱਖਾ,
ਨਾ ਮੈਂ ਕਿਹਾ ਕੀ ਪਤਾ ਹੁੰਦਾ ਕੀ।
ਆ ਦੇਖਾ ਨੇੜੇ ਦਾ ਤੋੜ ਲੈ ਇੱਥੋਂ ਮਾਸ਼ਾਅੱਲਾ। ਆ ਰੇਤ ਸਮਾ ਨੇੜੇ ਤੇ ਮਲ
ਚਸ਼ਮਾ ਫੜੇ।
ਆ ਨਹੀਂ, ਆ ਦੇਖਾ ਨੇੜੇ ਦੀ ਆ,
ਹਾਂਜੀ, ਇਹ ਵੀ ਦੂਰ ਹੀ ਆ ਜੀ, ਉੱਪਰ ਹੀ ਆ ਵੀ।
ਨੇੜੇ ਨੇੜੇ ਸਭ ਤਾਰ ਲਏ ਹਨਾ। ਹੁਣ ਬੇਇੱਜ਼ਤੀ ਹੋ ਜਾਣੀ ਨਾ ਟੁੱਟੇ ਸੰਗਤਰੇ ਜੀ, ਹੱਦ ਵਾਲੀ ਗੱਲ ਹੋ ਜਾਣੀ ਹੈ।
ਨਜ਼ਰ ਨਜ਼ਰ ਐ ਕੀ ਵੇਖ। ਅੱਛਾ ਜੀ,
ਯੈਸ, ਲੈ ਮੈਂ ਤੋੜਾ ਫੜ ਨੂੰ ਆ ਫੜ, ਮੈਂ ਤੋੜ ਖਾਂਦਾ ਸੰਗਤ ਫੜ ਗਿਆ ਮੇਰਾ।
ਕਿਸੇ ਨੇ ਦੇਖ ਲਿਆ ਜੀ ਫਿਰ ਔਖਾ ਹੋ ਜੂ।
ਇਹ ਏਦਾਂ ਕਰ, ਸਿੰਪਲ ਏਦਾਂ ਕਰ।
ਇਹ
ਹਾਂ, ਸੰਗਤਰਾ ਆ ਗਿਆ।
ਹਾਂਜੀ,
ਨਹੀਂ ਮਿੱਠਾ ਹੋਏ, ਇਹ ਤਾਂ ਕਿਸੇ ਨੇ ਫੋਰਡ ਆਈ ਵੀ ਆ।
ਤਾਂ ਹੀ ਮੈਂ ਕਹਿੰਦੀ ਆ ਜੀ ਨੀਚੇ ਹੈ ਨਹੀਂ, ਉੱਪਰ ਹੈਗੇ।
ਡਸਟਬਿਨ ਕਿੱਥੇ? ਡਸਟਬਿਨ ਉਧਰ।
ਉਹ ਸੀ।
ਸੰਗਤਰਾ ਵਿੱਚ ਬਾਜ਼ਾਰ ਦੇ ਲੱਗਿਆ ਹੋਇਆ ਮਿੱਤਰੋ, ਬਹੁਤ ਲੱਗੇ ਹੋਏ ਸੰਗਤਰੇ ਇੱਦਾਂ ਦੇ ਕਾਫੀ ਜ਼ਿਆਦਾ। ਚਿੱਤਾ ਦੀ ਫਿਮੀਚੀਨੋ। ਪਰ ਕਹਿਣ ਨੂੰ ਕੀ ਕਹਿਣਾ, ਜਿੱਥੇ ਨਾ ਆਪਾਂ ਇੰਡੀਆ ਤੋਂ ਆ ਕੇ ਪਹਿਲੀ ਵਾਰ ਰਹਿੰਦੇ ਆ, ਉਹ ਸ਼ਹਿਰ ਦੇ ਵਿੱਚ ਜਾ ਕੇ ਜਿਹੜੀ ਫੀਲਿੰਗਸ ਆਉਂਦੀਆਂ ਵਾਕਈ ਵੱਖਰੀ ਹੁੰਦੀਆਂ। ਆਪਣਾ ਬਚਪਨ, ਆਪਣੀਆਂ ਯਾਦਾਂ ਸਾਰੀਆਂ ਤਾਜ਼ਾ ਹੋ ਜਾਂਦੀਆਂ ਨੇ। ਮੈਂ ਸੁਣਿਆ ਕਹਿੰਦਾ ਵੀ ਸੰਗਤਰਾ ਮਿੱਠਾ ਨਹੀਂ ਹੁੰਦਾ, ਪਰ ਖਾਣ ਪਹਿਲੀ ਵਾਰ ਲੱਗਿਆ, ਮੈਂ ਕਿ ਤੋੜਨ ਨਹੀਂ ਲੱਗਾ, ਮਿੱਠਾ ਪਿਆ ਉਹ।
ਸੱਚੀ ਦਿਖਾਇਆ ਜੀ ਮੈਨੂੰ, ਮੈਨੂੰ ਟੇਸਟ ਕਰਾ ਦਿਓ।
ਹੂੰ ਹਨਾ,
ਹੂੰ।
ਸਹੀ ਗੱਲ, ਤਾਂ ਹੀ ਲੋਕਾਂ ਨੇ ਤੋੜ ਲਈ। ਮੈਨੂੰ ਵੀ ਪਤਾ ਨਹੀਂ ਕਿਹਨੇ ਗਲਤ ਫਹਿਮੀ ਪਾਤੀ, ਕਹਿ ਸਕਦਾ ਖੱਟੇ ਹੁੰਦੇ ਆ।
ਪਤਾ ਕੀ, ਆਪਣੇ ਨੂੰ ਕਹਿ ਦਿੰਦੇ ਆਪਾਂ ਵੀ ਖਾਣੇ ਨਹੀਂ ਚਾਹੀਦੇ, ਵੀ ਏਦਾਂ ਵੀ ਪਤਾ ਨਹੀਂ ਇਹ ਕਿੱਦਾਂ ਹੁੰਦੇ, ਤਾਂ ਦਰਖਤ ਨੂੰ ਹੀ ਲੱਗੇ ਹੁੰਦੇ ਆ ਇਹ ਚੀਜ਼ਾਂ, ਵੀ ਸ਼ਾਇਦ ਖਰਾਬ ਹੁੰਦੇ ਆ, ਖਾਦ ਨਹੀਂ ਪਈ ਹੁੰਦੀ ਇਹ ਵੋ।
ਹੂੰ ਪਰ ਵਧੀਆ ਸਵਾਦ ਹੈ।
ਟੇਸਟ ਖੱਟ ਮਿੱਠੀ ਹੈ, ਬਹੁਤ ਟੇਸਟੀ ਹੈ।
ਹੂੰ ਮਿੱਠੇ ਨਾ
ਹਾਂਜੀ।
ਹੋਰ ਦੋਨੇ ਇੱਕ ਸੰਗਤਰਾ ਬਹੁਤ ਇੱਕ।
ਨਾ ਬਸ ਬਹੁਤ ਹੈ ਜੀ, ਬਸ।
ਇਹ ਵਾਲਾ ਸ਼ਹਿਰ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਹੈ। ਇੱਕ ਹਿੱਸਾ ਇਹਦਾ ਇੱਧਰਲੇ ਪਾਸੇ ਆ ਜਾਂਦਾ ਤੇ ਇੱਕ ਹਿੱਸਾ ਪਰਲੀ ਸਾਈਡ ਦੇ ਉੱਤੇ ਆ, ਤੇ ਦੋਨਾਂ ਨੂੰ ਆਪਸ ਦੇ ਵਿੱਚ ਵੰਡਣ ਵਾਸਤੇ ਇੱਕ ਬਣਿਆ ਹੋਇਆ ਇਹ ਪੁਲ। ਆਹ ਦੇਖੋ ਪੁਲ ਬਣਿਆ ਹੋਇਆ। ਇਹ ਪੁਲ ਕੀ ਆ, ਇਹ ਖੁੱਲ੍ਹ ਜਾਂਦਾ ਤੇ ਬੰਦ ਹੋ ਜਾਂਦਾ। ਜਦੋਂ ਨਾ ਸ਼ਿਪ ਇੱਧਰੋਂ ਨਿਕਲਦੇ ਆ ਜਾਂ ਕ੍ਰੋਸ ਕਰਦੇ ਆ, ਉਦੋਂ ਇਹ ਪੁਲ ਨੂੰ ਚੱਕ ਦਿੱਤਾ ਜਾਂਦਾ ਉੱਪਰ ਨੂੰ, ਪੁਲ ਨਿਕਲ ਜਾਂਦੇ ਆ ਤੇ ਫਿਰ ਬਾਅਦ ਚ ਬੰਦ ਹੋ ਜਾਂਦਾ ਇਹ। ਤੇ ਜਿੰਦਿਆਂ ਦੀ ਰਸਮ ਇੱਥੇ ਵੀ ਆ ਦੇਖੋ ਬਰਕਰਾਰ ਆ, ਜਿੰਦੇ ਇੱਥੇ ਵੀ ਲੋਕਾਂ ਨੇ ਲਾਏ ਹੋਏ ਨੇ। ਪਰ ਪਾਣੀ ਦੇਖ ਅੱਜ ਕਿੱਦਾਂ ਸੀ ਨਾ, ਅੱਜ ਪਾਣੀ ਸਾਰਾ ਮਿੱਤਰੋ ਗੰਦਾ ਜਿਹਾ ਪਾਣੀ ਆ। ਦੋ ਪੁਲ, ਇੱਕ ਆਹ ਵਾਲਾ ਪੁਲ ਹੈ, ਇਹ ਤੁਰ ਕੇ ਜਾਣ ਵਾਸਤੇ ਆ, ਇੱਕ ਉਹ ਸਾਹਮਣੇ ਪੁਲ ਹੈ, ਉਹ ਹੈਗਾ ਪੁਲ ਗੱਡੀਆਂ ਗੁੱਡੀਆਂ ਕ੍ਰੋਸ ਕਰਨ ਵਾਸਤੇ। ਤੇ ਅੱਧਾ ਸ਼ਹਿਰ ਇੱਧਰ ਪਾਸੇ ਰਹਿ ਜਾਂਦਾ ਤੇ ਅੱਧਾ ਸ਼ਹਿਰ ਰਹਿ ਜਾਂਦਾ ਹੈ ਇਹਦੇ ਪਰਲੀ ਸਾਈਡ। ਕਿਸ਼ਤੀ ਆ ਰਹੀ ਕੋਈ, ਕਿਸ਼ਤੀ ਆ ਰਹੀ ਕਹਿੰਦੇ ਕੋਈ। ਆਹ ਦੇਖੋ ਸੋਹਣੀ ਗੱਲਬਾਤ ਸ਼ਹਿਰ ਦੀ ਹੈ ਨਾ।
ਹਾਂਜੀ।
ਦੋ ਹਜ਼ਾਰ ਸੱਤ ਅੱਠ ਨੌ ਦੇ ਵਿੱਚ ਮਿੱਤਰੋ ਆਪਾਂ ਸ਼ਹਿਰ ਵੀ ਆਉਂਦੇ ਰਹੇ, ਇੱਥੇ ਰਹਿੰਦੇ ਰਹੇ ਸ਼ਹਿਰ ਦੇ ਵਿੱਚ ਤੇ ਕਾਫੀ ਘੁੰਮੇ, ਕਾਫੀਆਂ ਯਾਦਾਂ ਸੀਗੀਆਂ ਆਹ ਸ਼ਹਿਰ ਦੇ ਨਾਲ। ਜਦੋਂ ਵੀ ਮੈਂ ਆਹ ਸ਼ਹਿਰ ਦੇ ਵਿੱਚ ਆਉਂਦਾ ਮੈਂ ਇੱਥੇ ਅੱਗੇ ਵੱਖ ਅਲੱਗ ਕਿਸਮ ਦੀ ਵਾਈਬਸ ਮੈਨੂੰ ਕ੍ਰੀਏਟ ਹੁੰਦੀ ਹੈ ਤੇ ਬੜਾ ਸੋਹਣਾ ਲੱਗਦਾ। ਤੁਹਾਨੂੰ ਵੀ ਸ਼ਾਇਦ ਇਹ ਵਾਲਾ ਸ਼ਹਿਰ ਦੇਖ ਕੇ ਪਸੰਦ ਆਇਆ ਹੋਊਗਾ।
ਤੇ ਇਟਲੀ ਯਾਰ ਵੈਸੇ ਹੀ ਬਹੁਤ ਸੋਹਣੀ ਆ ਆਪਣੇ ਆਪ ਦੇ ਵਿੱਚ। ਆਪਾਂ ਜਿੰਨੇ ਵੀ ਆਪਣੇ ਟੂਰਿਸਟ ਆਉਂਦੇ ਆ ਜਾਂ ਆਪਾਂ ਸੋਸ਼ਲ ਮੀਡੀਆ ਉੱਤੇ ਦੇਖ ਲਈਏ, ਆਪਾਂ ਕਿਸੇ ਪਾਸੇ ਦੇਖ ਲਈਏ, ਆਪਾਂ ਮੇਨ ਮੇਨ ਚੀਜ਼ਾਂ ਦੇਖਦੇ ਹਾਂ ਇਟਲੀ ਦੀਆਂ, ਜਿੱਦਾਂ ਰੋਮ ਸਿਟੀ ਦੇਖ ਲਈ, ਕਲੋਸੀਅਮ ਦੇਖ ਲਿਆ ਜਾਂ ਪੀਜ਼ਾ ਦੇਖ ਲਿਆ, ਵਿਨੇਸੀਆ ਪਾਣੀ ਵਾਲਾ ਸ਼ਹਿਰ ਦੇਖ ਲਿਆ, ਐਦਾਂ ਦੇਖ ਲਿਆ। ਪਰ ਆਪਾਂ ਨੂੰ ਇਹ ਨਹੀਂ ਪਤਾ ਵੀ ਜਿਹੜੇ ਇਹ ਲੋਕ ਆ ਕਿੱਦਾਂ ਰਹਿੰਦੇ ਆ, ਇਹਨਾਂ ਦਾ ਜਿਹੜਾ ਪਿੰਡ ਕਿੱਦਾਂ ਦੇ ਇਹਨਾਂ ਦੇ, ਇਹਨਾਂ ਦਾ ਕਿੱਦਾਂ ਰਹਿਣ ਸਹਿਣ ਕਿੱਦਾਂ, ਸਾਰਾ ਕੁਝ ਕੀ ਆ। ਆਪਾਂ ਕੋਸ਼ਿਸ਼ ਕਰਾਂਗੇ ਆਪਣੇ ਵਲੌਗਾਂ ਦੇ ਵਿੱਚ ਉਹ ਚੀਜ਼ਾਂ ਦਿਖਾਉਣ ਦੀ, ਤੇ ਹਫ਼ਤੇ ਦੇ ਵਿੱਚ ਇੱਕ ਅੱਧਾ vlog ਇਦਾਂ ਦਾ ਬਣਾਇਆ ਕਰਾਂਗੇ ਜ਼ਰੂਰ, ਟਾਈਮ 'ਚ ਟਾਈਮ ਕੱਢ ਕੇ ਵੀ ਸ਼ੁਰੂ ਕਰੀਏ ਆਪਾਂ ਆਹ ਪਿੰਡ ਤੋਂ ਲੈ ਕੇ ਜਿਹੜਾ ਗਾਹਾਂ ਵਾਲਾ ਪਿੰਡ ਹੈ, ਪਿੰਡ ਬਾਏ ਪਿੰਡ ਜਾ ਕੇ ਕਿਹੜਾ ਕਿਹੜਾ ਪਿੰਡ ਹੈ ਤੇ ਪਿੰਡ 'ਚ ਕਿੰਨੇ ਆਪਣੇ ਕਿਹੜੇ ਕਿਹੜੇ ਤਰ੍ਹਾਂ ਦੇ ਕੰਮ ਕਾਰ ਕਰਦੇ ਆ, ਆਪਣੇ ਪੰਜਾਬੀ ਰਹਿੰਦੇ ਆ, ਜੇ ਰਹਿੰਦੇ ਆ ਤਾਂ ਕੀ ਕੰਮ ਕਰਦੇ ਆ, ਉਹ ਸਾਰਾ ਕੁਝ ਤੁਹਾਨੂੰ ਆਪਾਂ vlog ਦੇ ਵਿੱਚ ਆਪਣੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜਿੱਦਾਂ ਆਹ ਵਾਲੇ ਸ਼ਹਿਰ ਦੀ ਗੱਲ ਕਰੀਏ, ਸ਼ਹਿਰ ਦੇ ਵਿੱਚ ਆਪਣੇ ਪੰਜਾਬੀ ਘੱਟ ਤੇ ਆਪਣੇ ਰਾਜਸਥਾਨੀ ਵੀਰ ਵੱਧ ਰਹਿੰਦੇ ਆ, ਤੇ ਉਹਨਾਂ ਦਾ ਕਾਰੋਬਾਰ ਕੀ ਆ, ਕੰਮਕਾਰ ਕੀ ਆ, ਜਿਹੜੇ ਸ਼ਿਪ ਚੱਲਦੇ ਆ, ਇਹ ਸ਼ਿਪਾਂ ਦੀ ਮੇਨਟੇਨੈਂਸ ਰੱਖਣੀ, ਰੰਗ ਰੋਗਨ ਦਾ ਕੰਮ ਕਰਨਾ, ਇਹ ਸਾਰਾ ਆਪਣੇ ਰਾਜਸਥਾਨੀ ਵੀਰ ਕਰਦੇ ਨੇ। ਤੇ ਬਾਕੀ ਰੈਸਟੋਰੈਂਟ ਬਣੇ ਹੋਏ ਜਿੰਨੇ ਵੀ ਦੇਖਦੇ ਹੋ, ਰੈਸਟੋਰੈਂਟਾਂ ਦੇ ਵਿੱਚ ਵੀ ਕੰਮ ਆਪਣੇ ਰਾਜਸਥਾਨੀ ਵੀਰ ਕਰਦੇ ਨੇ। ਚਲੋ ਆਪਾਂ ਵੈਸੇ ਤਾਂ ਬੰਗਲਾਦੇਸ਼ ਦੇ ਵੀ ਕਰਦੇ ਹੋਣਗੇ, ਹੋਰ ਕੰਟਰੀ ਦੇ ਵੀ ਕਰਦੇ ਹੋਣਗੇ, ਪਰ ਆਪਾਂ ਗੱਲ ਆਪਣੇ ਇੰਡੀਅਨ ਭਾਈਚਾਰੇ ਦੀ ਕਰਦੇ ਹਾਂ। ਰਾਜਸਥਾਨੀ ਵੀਰ ਮਤਲਬ ਆਹ ਸ਼ਹਿਰ ਦੇ ਵੀ ਜ਼ਿਆਦਾ ਰਹਿੰਦੇ ਨੇ। ਤੇ ਆਪਾਂ ਜਿੱਦਾਂ ਜਿੱਦਾਂ ਆਪਾਂ ਹੋਰ ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਸ਼ਹਿਰ ਦੇ ਵਿੱਚ ਜਾਵਾਂਗੇ, ਉੱਥੇ ਬਾਰੇ ਆਪਾਂ ਗੱਲਾਂ ਬਾਤਾਂ ਨੈਕਸਟ vlog ਦੇ ਵੀ ਕਰਾਂਗੇ। ਤੇ ਤੁਹਾਨੂੰ ਆਪਣਾ ਜਿਹੜਾ vlog ਪਸੰਦ ਆਇਆ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਇੱਦਾਂ ਦੇ vlog ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਕੱਲ੍ਹ ਨੂੰ ਮਿਲਾਂਗੇ vlog ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।